ਸਾਰਿਆਂ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਪੇਜ ਨਾਲ ਜੁੜੇ ਨੇ, ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ, ਇੱਕ ਬਾਹਲੀਆਂ ਖਾਸ ਗੱਲਾਂ ਨਾ ਕਰਦੇ ਹੋਏ ਆਪਾਂ ਇਹ ਜ਼ਰੂਰ ਦੱਸਦੇ ਹਾਂ ਬਈ, ਆਪਾਂ ਅੱਜ ਸਿਫਟ ਗੋਲਡ ਦਾ ਅਲੱਗ ਕਿੱਲਾ ਇੱਕ ਹੋਰ ਲਾਇਆ ਹੈਗਾ ਆਪਾਂ। ਦੋਨੇ ਅਲੱਗ-ਅਲੱਗ ਨੇ, ਦੋਨਾਂ ਦਾ ਝਾੜ ਵੀ ਦੱਸਾਂਗੇ ਤੁਹਾਨੂੰ, ਸਾਰੇ ਡਿਟੇਲ ਦੱਸਾਂਗੇ। ਅਤੇ ਇਹਦੇ ਵਿੱਚ ਪਿਛਲੀ ਜਿਹੜੀ ਵੀਡੀਓ ਪਾਈ ਸੀ ਆਪਾਂ, ਉਹਦੇ ਵਿੱਚ ਦੱਸਿਆ ਸੀ ਤੁਹਾਨੂੰ ਫੇਮ ਕਰਿਆ ਸੀ, ਜਿਹੜਾ Bayer ਦਾ ਫੇਮ ਕਰਿਆ ਸੀ। ਫੇਮ ਦੇ ਨਾਲ ਆਪਾਂ ਐਮੀ ਸਟਾਰ ਟੌਪ ਜਿਹੜਾ ਸਿੰਜੈਂਟਾ ਦਾ ਉਹ ਪਾਇਆ ਸੀਗਾ। ਅਤੇ ਇਹਦਾ ਜਿਹੜਾ Bayer ਦਾ ਨਟੀਵੋ, ਇਹਦਾ ਵੀ ਬਹੁਤ ਸੋਹਣਾ ਰਿਜ਼ਲਟ ਹੈ। ਕੋਈ ਆਪਾਂ ਨੂੰ ਬਈ ਕੰਪਨੀਆਂ ਦਾ ਲਾਲਚ ਨਹੀਂ ਵੀ ਕਿਸੇ ਕੰਪਨੀ ਨੇ ਲਾਲਚ ਦਿੱਤਾ ਤਾਂ ਉਹਦੀ ਐਡ ਲਾਉਣੇ ਆਪਾਂ। ਆਪਾਂ ਆਪਦਾ ਰਿਜ਼ਲਟ ਦੇਖਿਆ ਇਸ ਚੀਜ਼ ਦਾ ਬਈ, ਆਪਾਂ ਤਾਂ ਹੀ ਕਹਿੰਦੇ ਤੁਹਾਨੂੰ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੀ ਆਪਾਂ ਵਰਤੀ ਜਾਂਦੇ ਹਾਂ ਜਿਹੜਾ ਫੇਮ ਹੈ Bayer ਦਾ। ਉਦੋਂ ਤੋਂ ਆਪਾਂ ਜ਼ਿਆਦਾਤਰ ਜ਼ਿਆਦਾ ਜੀਰੀ ਲਾਉਂਦੇ ਸੀਗੇ, ਤਾਂ ਆਪਾਂ ਨੂੰ ਤਾਂ ਹੀ ਪਤਾ ਲੱਗਿਆ ਬਈ ਪੈਂਤੀ ਤੋਂ ਚਾਲੀ ਦਿਨ ਦਾ ਅਸਰ ਹੈ ਇਹਦਾ। ਜੇ ਆਪਾਂ ਤੀਹ ਦਿਨ ਦਾ ਵੀ ਮੰਨ ਲਈਏ, ਦੋ ਸਪਰੇਹਾਂ ਨਾਲ ਆਪਣੇ ਸੱਠ ਦਿਨ ਟੱਪਦੇ ਨੇ। ਅਤੇ ਜੇ ਚਾਰ ਮਹੀਨਿਆਂ ਦੀ ਵੈਰਾਈਟੀ ਆਪਾਂ ਟੋਪ ਦੀ ਵੈਰਾਈਟੀ ਲਾਉਣੀ ਤਾਂ ਵੀ ਬਹੁਤ ਵਧੀਆ, ਦੋਹੇ ਸਪਰੇਆਂ ਨਾਲ ਆਪਣਾ ਝੋਨੇ ਦਾ ਪਕਾ ਹੁੰਦਾ ਬਈ। ਆਪਾਂ ਇਹ ਕਹਿੰਦੇ ਹਾਂ ਓਰੀਜਨਲ ਪ੍ਰੋਡਕਟ ਵਰਤੋ ਇਹਦਾ Bayer ਦਾ। ਅਸੀਂ ਨਟੀਵੋ ਇੱਕ ਕਿਲੋ ਦੀ ਪੈਕਿੰਗ ਹੈ ਬਈ, ਫੰਗੀਸਾਈਡ ਹੈ ਜਿਹੜਾ, ਬਹੁਤ ਸੋਹਣਾ ਰਿਜ਼ਲਟ ਮਿਲਿਆ ਇਹਦਾ। ਪੈਂਦਾ ਜ਼ਰੂਰ ਥੋੜ੍ਹਾ ਜਿਹਾ ਮਹਿੰਗਾ, ਵਾਰੀ ਬਿੰਦੇ ਨਾ ਤਾਂ ਆਪਾਂ ਨੂੰ ਖੇਤ ਦੇ ਵਿੱਚ ਬਈ ਢੋਲੀ ਲੈ ਕੇ ਮੋਢੇ ਵਢਾਉਣ ਦੀ ਆਦਤ ਬਣੀ ਹੈ ਅਤੇ ਨਾ ਹੀ ਕਿਸੇ ਤੋਂ ਇੰਨੀ ਵਾਰੀ ਬਿੰਦੇ ਇਹਦੇ 'ਚ ਝੋਨੇ ਦੇ ਵਿੱਚ ਸਪਰੇਅ ਜ਼ਿਆਦਾ ਹੋਵੇ। ਚੰਗੀ ਚੀਜ਼ ਵਰਤ ਲਓ। ਆਹ Bayer ਦਾ ਫੇਮ ਹੈ, ਇਹਦਾ ਵੀ ਬਹੁਤ ਸੋਹਣਾ ਰਿਜ਼ਲਟ ਹੈ ਬਈ। ਆਹ ਜਿਹੜਾ ਨਟੀਵੋ ਹੈ, ਇਹਦਾ ਤਾਂ ਬਾਹਲਾ ਹੀ ਵੱਖਰਾ ਰਿਜ਼ਲਟ ਹੈ, ਕਿਉਂਕਿ ਇਹਦੀ ਢੇਰੀ ਵੱਖਰੀ ਦਿੰਦੀ ਹੈ ਯਾਰ। ਅਸੀਂ ਕਣਕ ਦੇ ਵਿੱਚ ਕਰਿਆ ਸੀ ਦੋ ਸਾਲ ਲਗਾਤਾਰ ਅਤੇ ਬਹੁਤ ਹੀ ਵਧੀਆ ਰਿਹਾ ਬਾਈ, ਅਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ ਆਪਾਂ ਨੂੰ। ਦਾਣੇ ਦੀ ਮੋਟਾਈ ਬਹੁਤ ਜ਼ਿਆਦਾ ਅਤੇ ਚਮਕ ਵੀ ਬਹੁਤ ਜ਼ਿਆਦਾ ਸੀ ਯਾਰ, ਢੇਰੀ ਵੱਖਰੀ ਦਿਸਦੀ ਸੀ ਮੰਡੀ ਦੇ ਵਿੱਚ। ਇਸੇ ਕਰਕੇ ਆਪਾਂ ਕਹਿੰਦੇ ਕਿਸਾਨਾਂ ਨੂੰ, ਆਪਾਂ ਨੂੰ ਕੇਰਾਂ ਜ਼ਰੂਰ ਮਹਿੰਗਾ ਲੱਗੂਗਾ, ਦੂਜੀਆਂ ਆਪਾਂ ਬਾਈ ਚਾਰ ਦਵਾਈਆਂ ਕਰ ਦਾਂਗੇ, ਇਹ ਆਪਾਂ ਨੂੰ ਦੋ ਨਾਲ ਹੀ ਸਰ ਜੂਗਾ। ਅਤੇ ਜਿਹੜੀ ਆਪਣੀ ਭਕਾਈ ਹੈ ਉਹ ਵੱਖਰੀ ਬਚੂਗੀ ਆਪਾਂ ਨੂੰ। ਇਸ ਤਰੀਕੇ ਨਾਲ ਤੁਸੀਂ ਸਪਰੇਅ ਕਰੋ ਵਧੀਆ। ਚਾਰ ਹੀ ਢੋਲੀਆਂ ਪਾਈਆਂ ਅਤੇ ਚਾਰਾਂ ਦੇ ਵਿੱਚ ਪੂਰੀ ਸਹੀ ਡੋਜ਼ ਪਾਈ ਆਪਾਂ, ਅਤੇ ਵਧੀਆ ਸ਼ਾਨਦਾਰ ਤਰੀਕੇ ਨਾਲ ਸਪਰੇਅ ਹੋਈ ਜਾਂਦੀ ਇਹਦੇ ਨਾਲ।
ਦੇਖੋ ਜੀ, ਆਪਾਂ ਇੰਜਨ ਵਾਲੀ ਢੋਲੀ ਨਾਲ ਵੀ ਕਰ ਸਕਦੇ ਹਾਂ ਸਪਰੇਅ, ਉਹ ਅੱਡੋ ਅੱਡ ਆਪਣੇ 'ਤੇ ਡਿਪੈਂਡ ਹੈ ਵੀ ਆਪਾਂ ਕਿਹੜੀ ਨਾਲ ਸਪਰੇਅ ਕਰਨੀ ਹੈ। ਸਾਨੂੰ ਇਹ ਵਧੀਆ ਲੱਗੀ, ਅਸੀਂ ਇਹਦੇ ਨਾਲ ਕਰਦੇ ਹਾਂ। ਵੈਸੇ ਤਕਰੀਬਨ ਸਭ ਨੂੰ ਵਧੀਆ ਲੱਗਦੀ ਇਹ ਢੋਲੀ, ਸਹੀ ਹੈ। ਆਪਾਂ ਤਾਂ ਨਾ ਜੀ ਕੋਈ ਕੰਪਨੀ ਨੇ ਆਪਾਂ ਨੂੰ ਕੁਛ ਦੇਣਾ ਅਤੇ ਨਾ ਆਪਾਂ ਕੰਪਨੀ ਤੋਂ ਕੁਛ ਲੈਣਾ, ਨਾ ਆਪਾਂ ਨੂੰ ਕੁਛ ਦੇਵੇ ਉਹ। ਆਪਾਂ ਤਾਂ ਆਪਣੀ ਫਸਲ 'ਤੇ ਡਿਪੈਂਡ ਹੈ ਜੀ। ਆਪਾਂ ਤਾਂ ਇਹੀ ਕਹਿੰਦੇ ਕਿਸਾਨ ਭਰਾਵਾਂ ਨੂੰ ਬਈ ਵੀ ਡੁਪਲੀਕੇਟ ਦਵਾਈਆਂ ਤੋਂ ਬਚੋ, ਚੰਗੀ ਅਤੇ ਓਰੀਜਨਲ ਚੀਜ਼ ਵਰਤੋ। ਇਹ ਬਾਈ ਜੀ ਵਰਲਡ ਦੇ ਨਾ ਇੱਕ ਸੌ ਅਤੇ ਛਿਆਨਵੇਂ ਦੇਸ਼ਾਂ ਦੇ ਵਿੱਚ ਵਰਤੀ ਜਾਂਦੀ ਹੈ। ਕੈਨੇਡਾ, ਅਮਰੀਕਾ ਵਰਗੇ ਦੇਸ਼ ਹੈ ਨਾ, ਇਹ Bayer ਨੂੰ ਫੇਮ ਵਗੈਰਾ ਵਰਤਦੇ ਹੈ।